ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਦੀਆਂ ਜੋ ਫਸਟ ਕਲੈਕਸ਼ਨਾਂ ਨੇ, ਆਲ ਓਵਰ ਪੰਜ ਮੀਟਰ ਦਾ ਪਿਓਰ ਸਿਲਕ ਲਾਈਨਨ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਥ੍ਰੈਡ ਵਰਕ ਹੋਇਆ, ਘੇਰੇ ਤੇ ਕੱਟ ਵਰਕ ਹੈ। ਅੱਠ ਸੌ ਨੱਬੇ ਰੁਪਏ ਦਾ ਰੇਟ ਹੈ। ਰੰਗ ਜਿਹੜੇ ਇਹਨਾਂ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਆਲ ਓਵਰ ਸਾਢੇ ਤਿੰਨ ਮੀਟਰ ਦਾ ਵੱਡੇ ਵਰ ਦੇ ਨਾਲ ਰਿਓਨ ਕਾਟਨ ਦਾ ਫਰੋਕ ਸਟਾਈਲ ਦਾ ਫੈਂਸੀ ਐਮਬ੍ਰੋਇਡਰੀ ਦੇ ਨਾਲ ਸੂਟ ਮਿਲੇਗਾ। ਛੇ ਸੌ ਅੱਸੀ ਇਹਦਾ ਰੇਟ ਹੈ। ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਇਹ ਵਾਲੇ ਜਿਹੜੇ ਫਰੋਕ ਸਟਾਈਲ ਦੇ ਸੂਟ ਜਿਹੜੇ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਆ ਪ੍ਰੀਮੀਅਮ ਲਾਨ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਨਾਲ ਆਲ ਓਵਰ ਸੂਟ ਪੰਜ ਮੀਟਰ ਦਾ, ਦੁਪੱਟਾ ਕਾਟਨ ਮਲਮਲ ਦਾ ਪ੍ਰਿੰਟ ਦਾ, ਅੱਠ ਸੌ ਸੱਠ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਆਏ ਨੇ ਉਹ ਚਾਰ ਨੇ। ਸ਼ਰਟ ਕੈਮਰਿਕ ਕਾਟਨ ਦੀ ਬਹੁਤ ਪਿਆਰੇ ਪ੍ਰਿੰਟ ਦੇ ਨਾਲ, ਬਾਟਮ ਕਾਟਨ ਐਮਬ੍ਰੋਇਡਰੀ ਦਾ, ਦੁਪੱਟਾ ਮਸਲੀਨ ਲਾਈਨਨ ਦਾ ਟਾਈ ਡਾਈ ਵਾਲਾ, ਛੇ ਸੌ ਨੱਬੇ ਰੁਪਏ ਰੇਟ ਹੈ। ਦੁਪੱਟੇ ਦਾ ਜਿਹੜਾ ਡਿਜ਼ਾਈਨ ਆ, ਜਿਵੇਂ ਦਾ ਇੱਥੇ ਤੁਹਾਨੂੰ ਸ਼ੋਅ ਹੋ ਰਿਹਾ ਉਹੀ ਦਾ ਆਏਗਾ। ਇਹਦੇ ਵਿੱਚ ਦਸ ਰੰਗ ਅਵੇਲੇਬਲ ਨੇ। ਸੂਟ ਇਹ ਜਿਹੜੇ ਨੇ ਸਾਰੇ ਅਵੇਲੇਬਲ ਨੇ, ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਇੱਥੇ ਐਡ ਕੀਤੇ ਨੇ, ਤੇ ਸਾਰਿਆਂ ਦੀ ਕੋਸ਼ਿਸ਼ ਕਰਾਂਗੀ ਕਿ ਡਿਟੇਲ ਡਿਸਕ੍ਰਿਪਸ਼ਨ ਵਗੈਰਾ ਤੁਹਾਨੂੰ ਇੱਥੇ ਦੱਸ ਦਿਆਂ। ਇਹਦੇ ਵਿੱਚ ਤੁਹਾਨੂੰ ਸ਼ਰਟ ਮਿਲੇਗੀ ਜੀ ਸਰਪਲਸ ਕਾਟਨ ਦੇ ਵਿੱਚ, ਡਿਜੀਟਲ ਪ੍ਰਿੰਟਡ ਕਾਟਨ, ਜਾਮ ਕਾਟਨ ਦੀ ਹੈਂਡ ਵਰਕ ਦੇ ਨਾਲ ਸ਼ਰਟ ਮਿਲੇਗੀ। ਗਿਆਰਾਂ ਸੌ ਪੱਚੀ ਰੁਪਏ ਦਾ ਰੇਟ ਹੈ। ਮਹੇਸ਼ਵਰੀ ਡਿਜੀਟਲ ਪ੍ਰਿੰਟ ਵਾਲੀ ਸਲਵਾਰ ਮਿਲੇਗੀ, ਬਾਟਮ ਦਾ ਫੈਬਰਿਕ ਹੈ ਤੇ ਕਾਟਨ ਡਾਈਡ ਵਾਲਾ ਦੁਪੱਟਾ ਮਿਲੇਗਾ। ਦੁਪੱਟਾ ਪ੍ਰਿੰਟਡ ਹੈ, ਡਿਜ਼ਾਈਨ ਬਹੁਤ ਸੋਹਣੇ ਨੇ, ਬਹੁਤ ਪਿਆਰੇ, ਉੱਪਰ ਵਰਕ ਹੋਇਆ ਹੈ। ਰੰਗ ਜਿਹੜੇ ਇਹਦੇ ਵਿੱਚ ਕੀ ਅਵੇਲੇਬਲ ਮੇਰੇ ਕੋਲ ਛੇ ਨੇ। ਬਾਟਮ ਵਰਕ ਵਾਲੀ ਕਲੈਕਸ਼ਨ ਆਈਆਂ ਹੈ ਜੀ। ਦੁਪੱਟਾ ਮਸਲੀਨ ਟਾਈ ਡਾਈ ਵਾਲਾ, ਇੱਕ ਹਜ਼ਾਰ ਰੁਪਏ ਰੇਟ ਹੈ। Shirt surplus cotton digital print ਵਾਲੀ, ਬਾਟਮ ਦਾ ਫੈਬਰਿਕ ਹੈਗਾ ਕਾਟਨ ਦਾ, ਲੈਸ ਲੱਗੀ ਹੈ। ਸੂਟ ਜਿਹੜੇ ਕਿ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਮੈਂ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਜਿਹੜੇ ਵੀ ਰੀਸੈਂਟਲੀ ਐਡਡ ਹੋਏ ਨੇ, ਸਾਰੇ ਹੀ ਇੱਥੇ ਐਡ ਕਰ ਦਿੱਤੇ ਨੇ। ਗੰਗਾ ਬ੍ਰਾਂਡ ਦਾ ਕਲ ਸੂਟ ਆਇਆ ਹੈ ਜੀ, ਉੱਨੀ ਸੌ ਸੱਤਰ ਰੁਪਏ ਦਾ ਰੇਟ ਹੈ। ਕਰੋਸ਼ੀਆ ਵਰਕ ਹੋਇਆ ਹੈ, ਕਾਟਨ ਬਾਰਡਰ ਨਾਲ ਲੱਗਾ। ਬੜੇ ਪਿਆਰੇ ਰੰਗਾਂ ਨਾਲ ਇਹ ਜਿਹੜੇ ਸੂਟ ਨੇ ਇਸ ਵਾਰੀ ਆਏ ਨੇ। ਡਿਜ਼ਾਈਨ ਬੜੇ ਪਿਆਰੇ ਨੇ, ਰੰਗ ਬਹੁਤ ਸੋਹਣੇ ਨੇ। ਦੁਪੱਟੇ ਦੇ ਤੇ ਕਿਨਾਰੀ ਬੜੀ ਪਿਆਰੀ ਲੱਗੀ, ਨੌ ਸੌ ਰੁਪਈਆ ਇਹਦਾ ਰੇਟ ਹੈ। ਦੁਪੱਟਾ ਡੋਰੀਆ ਵਾਲਾ ਟਾਈ ਡਾਈ ਦਾ, ਬਾਟਮ ਕਾਟਨ ਦਾ, ਲੈਸ ਵਰਕ ਲੱਗੀ ਹੈ। ਸਰਪਲਸ ਕਾਟਨ ਵਿੱਚ ਜਿਹੜਾ ਡਿਜੀਟਲ ਪ੍ਰਿੰਟ ਵਾਲਾ ਇੱਦਾਂ ਜਿਹੜਾ ਸ਼ਰਟ ਦਾ ਫੈਬਰਿਕ ਆਏਗਾ। ਸੱਤ ਸੌ ਅੱਸੀਆਂ ਦੇ ਵਿੱਚ ਆਲ ਓਵਰ ਪੰਜ ਮੀਟਰ ਦਾ ਜੋਰਜੱਟ ਦਾ ਸੂਟ ਮਿਲੇਗਾ। ਰੰਗ ਇਹਦੇ ਵਿੱਚ ਜਿਹੜੇ ਚਾਲੀ ਨੇ। ਡਿਜੀਟਲ ਪ੍ਰਿੰਟ ਵਾਲਾ ਸੂਟ ਹੈ। ਸ਼ਰਟ ਤੇ ਬਾਟਮ ਦੋਨੋਂ ਪੰਜ ਮੀਟਰ ਦੇ ਆਲ ਓਵਰ ਤੁਹਾਨੂੰ ਮਿਲ ਜਾਣਗੇ। ਦੁਪੱਟਾ ਜਿਹੜਾ ਢਾਈ ਮੀਟਰ ਦਾ, ਲੈਸ ਲੱਗੀ ਹੈ, ਕਢਾਈ ਹੋਈ ਹੈ ਤੇ ਜਿਹੜਾ ਕਿ ਦੁਪੱਟੇ ਦੇ ਵਿੱਚ ਵੀ ਕਢਾਈ ਹੋਈ ਹੈ।
ਫੋਰ ਸਾਈਡਡ ਤੇ ਜਿਹੜਾ ਕੱਟ ਵਰਕ ਹੋਇਆ। ਦੁਪੱਟਾ ਵੀ ਜਿਹੜਾ ਇਸ ਜਿਹੜਾ ਕਲੈਕਸ਼ਨ ਦਾ ਹੈ, ਉਹ ਤੁਹਾਨੂੰ ਜਾਰਜਟ ਦੇ ਵਿੱਚ ਹੀ ਮਿਲੇਗਾ। ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਤੁਹਾਨੂੰ ਸੂਟ ਮਿਲੇਗਾ, ਡਿਜੀਟਲ ਪ੍ਰਿੰਟ ਦੇ ਨਾਲ। ਸ਼ਰਟ ਤੇ ਬਾਟਮ ਦਾ ਪੰਜ ਮੀਟਰ ਦਾ ਫੈਬਰਿਕ ਤੇ ਨਾਲ ਜਿਹੜਾ ਦੁਪੱਟਾ ਹੈ, ਉਹ ਵੀ ਤੁਹਾਨੂੰ ਜਾਰਜਟ ਦਾ ਕੱਟ ਵਰਕ ਵਾਲੀ ਐਮਬ੍ਰੋਇਡਰੀ ਦੇ ਵਿੱਚ, ਸਾਰੇ ਦੁਪੱਟੇ ਦੀ ਐਮਬ੍ਰੋਇਡਰੀ ਹੋਈ ਹੈ, ਪ੍ਰਿੰਟਡ ਸ਼ਰਟ ਹੈ। ਇਹ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਇਹਨਾਂ ਵਿੱਚ ਰੰਗ, ਡਿਜ਼ਾਈਨ, ਪੈਟਰਨ ਜੋ ਵੀ ਮੈਂ ਐਡ ਕੀਤੇ ਨੇ, ਜਿਵੇਂ ਦਾ ਵੀ ਡਿਜ਼ਾਈਨ ਜਾਂ ਜੋ ਵੀ ਮੈਂ ਐਡ ਕੀਤਾ, ਐਵਰੀਥਿੰਗ ਅਵੇਲੇਬਲ ਹੈ। ਇਹਨਾਂ ਵਿੱਚ ਰੰਗ ਕਾਫੀ ਨੇ, ਉਹ ਸਾਰੇ ਮੈਂ ਇੱਥੇ ਐਡ ਕੀਤੇ ਨੇ। ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ six two three nine two four five seven five zero add ਕੀਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਜੇਕਰ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਕਲੈਕਸ਼ਨਾਂ ਵੇਖਣੀਆਂ ਨੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੇ ਜੇਕਰ ਤੁਸੀਂ ਸੂਟ ਸੇਲ ਕਰਨੇ ਆ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.